ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਚੱਲ ਰਿਹਾ ਹੈ। ਉਸ ਸੰਘਰਸ਼ ਦੇ ਵਿੱਚ ਸਾਡੇ ਪੰਜਾਬ ਦੇ ਧੜਕ ਜਰਨੈਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਪਿਛਲੇ 30 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਤਾਂ ਉਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਪਨਬਸ PRTC worker union 25/11 ਵੱਲੋਂ 30 ਤਰੀਕ ਨੂੰ 4 ਘੰਟੇ ਪ੍ਰੋਪਰ ਚੱਕਾ ਜਾਮ ਕਰਕੇ ਉਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਐਲਾਨ ਕੀਤਾ ਹੈ ਵੀ ਜੇਕਰ ਕੇਂਦਰ ਸਰਕਾਰ ਸਾਡੇ ਮਸਲੇ ਹੱਲ ਨਹੀਂ ਕਰਦੀ, MSP ਲਾਗੂ ਨਹੀਂ ਕਰਦੀ, ਤਾਂ ਅਸੀਂ ਇਹ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਇਹਦੇ ਵਿੱਚ 30 ਤਰੀਕ ਨੂੰ ਅਸੀਂ ਮੁਕੰਮਲ ਚੱਕਾ ਜਾਮ ਕਰਕੇ ਆਮ ਪਬਲਿਕ ਤੱਕ ਮੈਸੇਜ ਲਾਵਾਂਗੇ ਵੀ ਸਰਕਾਰ ਜਿਹੜੀ ਉਹ ਪੰਜਾਬ ਦੇ ਜਿਹੜੇ ਕਿਵੇਂ ਉਹ ਹੱਕ ਨੱਪ ਕੇ ਬੈਠੀ ਏ, ਤੇ ਉਹਨਾਂ ਹੱਕਾਂ ਦੇ ਲਈ ਜਿਹੜੇ ਸਾਡੇ ਸਾਥੀ ਨੇ ਲੜਾਈ ਲੜ ਰਹੇ ਨੇ, ਉਹਨਾਂ ਦੀ ਅਸੀਂ ਡਟ ਕੇ ਹਮਾਇਤ ਕਰਾਂਗੇ ਤੇ ਆਮ ਪਬਲਿਕ ਤੱਕ ਇਹ ਸੁਨੇਹਾ ਲਾਵਾਂਗੇ ਕਿ ਜਿਹੜੀ ਕੇਂਦਰ ਸਰਕਾਰ ਏ ਉਹ ਪੰਜਾਬ ਨਾਲ ਕਿਵੇਂ ਅੜੀਅਲ ਰਵੱਈਆ ਅਪਣਾ ਕੇ ਸਾਡੇ ਹੱਕ ਜਿਹੜੇ ਦੱਬ ਕੇ ਬੈਠੀ।
ਜੀ, ਮੇਰਾ ਨਾਮ Ravinder Singh, Punjab Roadways Punbus PRTC contract worker union ਪ੍ਰਧਾਨ ਬਠਿੰਡਾ ਡਿਪੂ। ਜੀ ਬਿਲਕੁਲ, ਜਿਵੇਂ ਕਿ ਕਿਸਾਨਾਂ ਵੱਲੋਂ ਸਾਨੂੰ ਆਮ ਇਕੱਲੀ ਕਿਸਾਨੀ ਨੂੰ ਲੈ ਕੇ ਨਹੀਂ, ਆਮ ਸਾਰੀ ਜਿਹੜੇ ਨਿੱਜੀਕਰਨ ਦਾ ਕੁਹਾੜਾ ਜੋ ਸਾਡੇ ਤੇ ਆ ਰਿਹਾ ਹੈ, ਉਹਨੂੰ ਰੋਕਣ ਦੇ ਲਈ ਤੇ ਆਮ ਲੋਕਾਂ ਦੀ ਭਲਾਈ ਲਈ ਜੋ ਧਰਨਾ ਚੱਲ ਰਿਹਾ ਹੈ, ਉਹਦੇ ਵੱਲੋਂ ਜੋ ਪ੍ਰੋਟੈਸਟ 30 ਤਰੀਕ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ ਹੈ, ਤਾਂ Punjab Roadways Punbus PRTC contract worker union ਵੱਲੋਂ ਵੱਧ ਚੜ੍ਹ ਕੇ ਕਿਸਾਨਾਂ ਦਾ ਜਿਹੜਾ ਸਮਰਥਨ ਕੀਤਾ ਜਾਵੇਗਾ ਤੇ ਸਮਰਥਨ ਵਜੋਂ 30 ਤਰੀਕ ਨੂੰ 10 ਤੋਂ ਲੈ ਕੇ 2 ਵਜੇ ਤੱਕ ਪ੍ਰੋਪਰ ਚੱਕਾ ਜਾਮ ਜਿਹੜਾ PRTC Punjab roadways ਦਾ ਰਹੇਗਾ। ਅਗਰ ਕੋਈ ਵੀ ਵਧਵਾਂ ਐਕਸ਼ਨ ਸਰਕਾਰ ਜਾਂ ਮੈਨੇਜਮੈਂਟ ਲੈ ਕੇ ਆਉਂਦੀ ਹੈ, ਤਾਂ ਕਿਸਾਨ ਜਥੇਬੰਦੀਆਂ ਦੀ ਹਮਾਇਤ ਦੇ ਤੌਰ ਤੇ ਹੋਰ ਵੀ ਤਿੱਖਾ ਸੰਘਰਸ਼ ਜਿਸ ਤਰ੍ਹਾਂ ਦਾ ਵੀ ਕਿਸਾਨ ਆਗੂ ਕਹਿਣਗੇ ਉਹ ਕੀਤਾ ਜਾਏਗਾ ਜੀ।
ਜਿਵੇਂ ਲਗਾਤਾਰ ਇੱਕ ਮਹੀਨੇ ਤੋਂ ਜਿਹੜੇ ਕਿਸਾਨ ਜਿਹੜੇ ਮਰਨ ਵਰਤ ਹੈ ਜਗਜੀਤ ਸਿੰਘ, ਪਰ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਹਲੇ ਤੱਕ ਕੋਈ ਗੱਲਬਾਤ ਸ਼ੁਰੂ ਨਹੀਂ ਕੀਤੀ ਗਈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬਿਲਕੁਲ ਜੀ, ਸਾਡੇ ਨਿਰਧੜਕ ਆਗੂ ਜਗਜੀਤ ਸਿੰਘ ਡੱਲੇਵਾਲ ਜੋ ਪਿਛਲੇ 30 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੈ, ਤਾਂ ਕਿਤੇ ਨਾ ਕਿਤੇ ਜਿਹੜੀ ਇਹ ਕੇਂਦਰ ਸਰਕਾਰ ਹੈ ਇਹ ਬਿਲਕੁਲ ਇਸ ਗੱਲ ਵੱਲ ਧਿਆਨ ਨਹੀਂ ਦੇ ਰਹੀ, ਤੇ ਜੋ ਕਿ ਬਹੁਤ ਹੀ ਮਾੜੀ ਮੰਦਭਾਗੀ ਗੱਲ ਹੈਗੀ। ਤੇ ਅਸੀਂ ਅਪੀਲ ਕਰਦੇ ਹਾਂ ਕੇਂਦਰ ਸਰਕਾਰ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ ਕਿ ਉਹ ਆਪਦੇ ਪੱਧਰ ਤੇ ਵੀ ਕਿਸੇ ਤਰ੍ਹਾਂ ਵੀ ਜੋ ਸਾਡੇ ਆਗੂ ਹੈ ਇਹਨਾਂ ਦੀ ਜਾਨ ਦੀ ਪਰਵਾਹ ਕਰਦਿਆਂ ਹੋਇਆਂ ਉਹਨਾਂ ਦੇ ਜਿਹੜੇ ਮਸਲੇ ਹੈ ਜਾਂ MSP ਦੀ ਗਰੰਟੀ ਹੈ, ਜਿਹੜੇ ਵੀ ਮਸਲੇ ਹੈ ਉਹਨਾਂ ਨੂੰ ਜਲਦੀ ਤੋਂ ਜਲਦੀ ਸੌਰਟ ਆਊਟ ਕੀਤਾ ਜਾਵੇ।
ਜਿਹੜੀਆਂ ਮੰਗਾਂ ਨੇ ਜੇ ਦੇਖਿਆ ਜਾਵੇ ਤਾਂ ਸਾਰੇ ਪੰਜਾਬ ਵਾਸੀਆਂ ਦੀਆਂ ਨੇ, ਇਸ ਲਈ ਜਿਵੇਂ ਤੁਸੀਂ ਹਮਾਇਤ ਕੀਤੀ ਹੈ, PRTC ਮੁਲਾਜ਼ਮਾਂ ਨੇ ਹਮਾਇਤ ਕਰਤੀ, ਤੇ ਦੂਸਰੀਆਂ ਜਥੇਬੰਦੀਆਂ ਨੂੰ ਵੀ ਲੱਗਦਾ ਕਿ ਵੀ ਹਮਾਇਤ ਕਰਨੀ ਚਾਹੀਦੀ।
ਬਿਲਕੁਲ ਜੀ, ਇਹ ਆਮ ਲੋਕਾਂ ਦੀ ਲੜਾਈ ਹੈ, ਇਹ ਕੋਈ ਇਕੱਲੇ ਜਗਜੀਤ ਸਿੰਘ ਡੱਲੇਵਾਲ ਦੀ ਲੜਾਈ ਨਹੀਂ, ਇਹ ਆਮ ਪਬਲਿਕ ਦੀ ਲੜਾਈ ਹੈ। ਅਸੀਂ ਆਮ ਪਬਲਿਕ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਜੋ ਲੜਾਈ ਹੈ ਜਾਂ ਇਹ ਜੋ ਧਰਨਾ ਹੈ, ਇਹਦੇ 'ਚ ਵੱਧ ਚੜ੍ਹ ਕੇ ਜੋ ਆਪਣਾ ਸਮਰਥਨ ਦਿੱਤਾ ਜਾਵੇ, ਵੱਧ ਚੜ੍ਹ ਕੇ ਜੋ ਖਨੌਰੀ ਬਾਰਡਰ ਤੇ ਪਹੁੰਚਿਆ ਜਾਵੇ ਤੇ ਦੂਸਰੀਆਂ ਜਥੇਬੰਦੀਆਂ ਨੂੰ ਵੀ ਅਸੀਂ ਆਪਦੇ ਤੌਰ ਤੇ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਕਿਸਾਨ ਜਥੇਬੰਦੀਆਂ ਦੀ ਹਮਾਇਤ ਕੀਤੀ ਜਾਵੇ, ਤਾਂ ਜੋ ਜਿਹੜੀ ਸੱਚਾ ਹੱਕ ਸੱਚ ਦੀ ਲੜਾਈ ਹੈ, ਕਿਉਂਕਿ ਜਿਹੜੀਆਂ ਜਥੇਬੰਦੀਆਂ ਇਹ ਹੁੰਦੀਆਂ ਉਹ ਹੱਕ ਸੱਚ ਵਾਸਤੇ ਲੜਦੀਆਂ ਆਉਂਦੀਆਂ, ਤਾਂ ਇਹ ਜੋ ਹੱਕ ਸੱਚ ਦੀ ਲੜਾਈ ਅੱਜ ਦੇ ਟਾਈਮ ਚੱਲ ਰਹੀ ਹੈ, ਤੇ ਇਹਦੇ 'ਚ ਸਮਰਥਨ ਕਰਨਾ ਹਰ ਇੱਕ ਦਾ ਆਪਦਾ ਨਿੱਜੀ ਫਰਜ਼ ਬਣਦਾ ਹੈ। ਇਸ ਲਈ ਅਸੀਂ ਅਪੀਲ ਕਰਦੇ ਹਾਂ ਕਿ ਸਾਰਿਆਂ ਨੂੰ ਇਸ ਜੋ ਸੰਘਰਸ਼ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ।